ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਚੜ੍ਹਦੀ ਸਵੇਰ, ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਖੁਸ਼ੀਆਂ ਖੇੜੇ ਬਖਸ਼ੇ, ਤੁਸੀਂ ਹੱਸਦੇ ਵਸਦੇ ਰਹੋ। ਤੇ ਲਓ ਜੀ, ਸਵੇਰ ਦਾ ਟਾਈਮ ਹੈ, ਸਾਢੇ ਚਾਰ ਹੋ ਗਏ ਆ ਜੀ। ਆਪਾਂ ਪਸ਼ੂਆਂ ਨੂੰ ਪੱਠੇ ਪਾਤੇ ਆ ਤੇ ਗੋਹਾ ਹਟਾਤਾ। ਮੱਛਰਦਾਨੀ ਦਿਖਾਉਣੀ ਆ ਤੁਹਾਨੂੰ। ਮੱਛਰਦਾਨੀ ਰਾਤ ਆਰਜੀ ਜੀ ਲਾਤੀ ਸੀ, ਕਿਉਂਕਿ ਸਵੇਰ ਮੈਂ ਬਣਾਉਣ ਤਾਂ ਗਿਆਰਾਂ ਕੁ ਵਜੇ ਲੱਗੀ ਸੀਗੀ ਤੇ ਬਣਾ ਤਾਂ ਮੈਂ ਲਈ ਸੀ, ਤੇ ਪਰ ਫਿਰ ਵੀ ਥੋੜ੍ਹਾ ਜਿਹਾ, ਕਿਉਂਕਿ ਜੱਜਮੈਂਟ ਨਹੀਂ ਹੁੰਦੀ ਗੀ ਤੇ ਸਹੀ ਨਹੀਂ ਆਈ ਸੀਗੀ, ਤੇ ਆਪਾਂ ਕੇਰਾਂ ਹੀ ਟੰਗਤੀ ਸੀ ਆਰਜੀ ਜੀ, ਵਿਚਾਰੇ ਚੱਲ ਬਚ ਜਾਣ ਮੱਛਰ ਤੋਂ। ਤੇ ਬਹੁਤ ਵਧੀਆ ਰਿਹਾ ਜੀ। ਆਜੋ ਤੁਹਾਨੂੰ ਨੇੜੇ ਜਾ ਕੇ ਦਿਖਾਉਣੀ ਆ ਵੀ ਕਿਸ ਤਰ੍ਹਾਂ ਖੜ੍ਹੇ ਆ ਪਸ਼ੂ। ਆਹ ਲਓ ਜੀ, ਵਧੀਆ ਪਸ਼ੂ ਖੜ੍ਹੇ ਆ। ਆਪਾਂ ਪੱਠੇ ਦਿੱਤੇ ਆ ਪਾ ਤੇ ਗੋਹਾ ਦਿੱਤਾ ਹਟਾ, ਤੇ ਪਸ਼ੂ ਆਏ ਆ ਜਿਵੇਂ ਨਵਾ ਕੇ ਖੜਿਆਏ ਹੁੰਦੇ ਆ। ਕੱਲ੍ਹ ਸ਼ਾਮ ਨੂੰ ਦੁਪਹਿਰੇ ਜੇ ਨਵਾਏ ਸੀਗੇ ਤੇ ਮੁੜ ਕੇ ਪੱਠੇ ਖਾ ਕੇ ਤੇ ਇੱਥੇ ਅੰਦਰ ਹੀ ਕਰਤੇ ਸੀਗੇ, ਤੇ ਮੱਛਰਦਾਨੀ ਆਪਾਂ ਪਾਉਣ ਲੱਗ ਗਏ ਸੀ ਪਸ਼ੂਆਂ ਨੂੰ ਅੰਦਰ ਕਰਕੇ ਧੂੰਆਂ ਪਾ ਕੇ, ਤੇ ਇਹ ਆਰਾਮ ਨਾਲ ਬਹਿ ਗਈਆਂ ਸੀ। ਹੁਣ ਵੀ ਜਦੋਂ ਮੈਂ ਉੱਠੀ ਆ, ਉਦੋਂ ਮੈਨੂੰ ਵੇਖ ਕੇ ਖੜੀਆਂ ਹੋਈਆਂ ਇਹ ਤੇ ਬੈਠੀਆਂ ਸੀਗੀਆਂ ਆਰਾਮ ਦੇ ਨਾਲ। ਇਹਨਾਂ ਨੇ ਵਧੀਆ ਰਾਤ ਕੱਢੀ ਵਿਚਾਰੀਆਂ ਨੇ। ਬਹੁਤ ਬੁਰਾ ਹਾਲ ਸੀ ਦੋ ਤਿੰਨਾਂ ਦਿਨਾਂ ਦੇ ਵਿੱਚ ਇਹਨਾਂ ਦਾ ਮੱਛਰ ਦੇ ਨਾਲ। ਤੇ ਲਓ ਜੀ, ਆਪਾਂ ਹੁਣ ਇੰਨਾ ਕੰਮ ਨਿਬੇੜ ਲਿਆ ਵਾ ਤੇ ਪੱਠੇ ਡੱਕੇ ਪਾ ਤੇ ਆ, ਗੋਹਾ ਦਿੱਤਾ ਹਟਾ, ਤੇ ਹੁਣ ਆਪਣੀ ਕੰਮ ਵਾਲੀ ਵੀ ਆਉਣ ਲੱਗ ਗਈ ਆ, ਗੋਹਾ ਉਹ ਚੱਕ ਦੂਗੀ। ਤੇ ਆਪਾਂ ਕੱਲ੍ਹ ਸ਼ਾਮ ਦਾ ਵੀ ਇਕੱਠਾ ਕਰਕੇ ਰੱਖਤਾ ਸੀ ਤੇ ਹੁਣ ਦਾ ਵੀ, ਤੇ ਇਹ ਉਹ ਆ ਕੇ ਚੱਕ ਜੂਗੀ, ਸੁਬਾਹ ਚੱਕ ਜੂਗੀ, ਕਿਉਂਕਿ ਉਹ ਸਕੂਲ ਜਾਂਦੀ ਆ ਤੇ ਕਈ ਵਾਰ ਅੱਗੇ ਸ਼ਾਮ ਨੂੰ ਆਉਂਦੀ ਹੁੰਦੀ ਸੀ। ਉਹ ਆਪਦਾ ਟਾਈਮ ਵੇਖਣਾ ਹੁੰਦਾ ਅਗਲੇ ਨੇ, ਹੈ ਨਾ, ਵੀ ਕਦੋਂ ਟਾਈਮ ਲੱਗਦਾ ਕੰਮ ਕਰਨ ਦਾ। ਚੱਲ ਆਪਾਂ ਸੁੰਬਰ ਸੁਰ ਕੇ ਇਕੱਠਾ ਕਰਕੇ ਰੱਖ ਦਿੰਦੇ, ਜਦੋਂ ਮਰਜ਼ੀ ਅਗਲਾ ਚੱਕ ਦੇਵੇ। ਤੇ ਚਲੋ ਜੀ, ਆਪਾਂ ਹੁਣ ਬਣਾਉਣੇ ਆ ਚਾਹ ਚੱਲ ਕੇ, ਤੇ ਦਿਨੇ ਆ ਮੱਛਰਦਾਨੀ ਸਾਰੀ ਲੋਟ ਕਰਕੇ ਠੀਕ ਕਰਕੇ ਬਣਾਵਾਂਗੇ ਐਨ ਪੂਰੀ ਪਰਫੈਕਟ ਇਹਨੂੰ। ਤੇ ਅੰਦਰਲੀ ਲਾਈਟ ਆਪਾਂ ਬੰਦ ਕਰਤੀ ਸੀ ਜੀ ਰਾਤ। ਵੈਸੇ ਵੀ ਮੈਂ ਕਰ ਦਿੰਦੀ ਹੁੰਦੀ, ਕਿਉਂਕਿ ਮੱਖੀ ਮੱਛਰ ਆਉਂਦਾ, ਤੇ ਬਾਹਰ ਆਪਣੀ ਉਹ ਸਰਚ ਲਾਈਟ ਹੈ, ਉੱਪਰਲੀ ਖਰਾਬ ਹੋ ਗਈ, ਉਹ ਥੱਲੇ ਹੁਣ ਆਰਜੀ ਜੀ ਰੱਖੀ, ਉਹਨੂੰ ਵੀ ਸੈੱਟ ਕਰਨਾ ਵਾ। ਉਹ ਜਗਦੀ ਹੁੰਦੀ, ਉਹਦੇ ਕਰਕੇ ਚਾਨਣ ਰਹਿੰਦਾ ਤੇ ਦੂਰੋਂ ਪਸ਼ੂ ਵੇਖ ਲਈਦਾ ਵਾ। ਬੀਜੀ ਪਾਪਾ ਵੀ ਉੱਥੋਂ ਬੈਠੇ ਵੇਖ ਲੈਂਦੇ ਆ ਤੇ ਆਪ ਵੀ ਗੇੜਾ ਕੱਢ ਲਈਦਾ ਵਾ। ਤੇ ਇੰਨਾ ਹੀ ਆਪਣਾ ਸੁਬਾਹ ਕੰਮ ਹੁੰਦਾ। ਅੱਗੇ ਪਸ਼ੂ ਹੁੰਦੇ ਸੀ ਬਾਹਰ ਤੇ ਪੱਠੇ ਪਾਏ ਹੁੰਦੇ ਸੀ, ਖੁਰਲੀ ਤੇ ਮੈਂ ਬੰਨ੍ਹ ਦਿੰਦੀ ਸੀ। ਅੱਜ ਹੁਣ ਇਹ ਅੰਦਰ ਸੀਗੇ ਤੇ ਅੱਜ ਆਪਾਂ ਪੱਠੇ ਸੁੰਬਰ ਸੂਰ ਕੇ ਪੱਠਾ ਅੱਡਾ ਕਰਤਾ ਖਾਲੀ, ਸਾਰੇ ਪੱਠੇ ਦਿੱਤੇ ਆ ਪਾ, ਤੇ ਉਹ ਆਪਣੇ ਕੁਤਰਨ ਵਾਲੇ ਪਏ ਆ, ਉਹ ਆਪਾਂ ਦੁਪਹਿਰੇ ਕੁਤਰਾਂਗੇ ਜਦੋਂ ਪਾਉਣੇ ਹੋਏ, ਜਾਂ ਵੇਖਾਂਗੇ ਹੁਣ ਟਾਈਮ ਲੱਗਾ ਹੁਣ ਆਪਾਂ ਕੁਤਰ ਦਾਂਗੇ। ਤੇ ਚਲੋ ਜੀ, ਚੱਲਦੇ ਆ ਰਸੋਈ ਦੇ ਵਿੱਚ ਤੇ ਬਣਾਉਣੇ ਆ ਚਾਹ ਤੇ ਕਰਦੇ ਆ ਰੱਬ ਦੀ ਭਗਤੀ। ਜਿੰਨਾ ਕੁ ਆਪਾਂ ਨੂੰ ਪਾਠ ਕੰਠ ਸੀ, ਆਪਾਂ ਪੱਠੇ ਪਾਉਂਦਿਆਂ ਨੇ ਕਰ ਲਿਆ, ਤੇ ਹੁਣ ਦੂਜਾ ਆਪਾਂ ਬੈਠ ਕੇ ਪਾਠ ਕਰਦੇ ਹਾਂ ਚਾਹ ਬਣਾ ਕੇ। ਤੇ ਚਲੋ ਜੀ, ਚੱਲਦੇ ਹਾਂ ਕਿਚਨ ਦੇ ਵਿੱਚ।
ਆਪਾਂ ਲਾਈਟ ਕਰਤੀ ਆ ਬੰਦ ਤੇ ਉਧਰੋਂ ਸਰਚ ਲਾਈਟ ਦਾ ਚਾਨਣ ਪੈਂਦਾ, ਉਧਰੋਂ ਆਪਣੀ ਆ ਵੀ ਲਾਈਟ ਜਗਦੀ, ਇਹ ਵੀ ਆਪਾਂ ਬੰਦ ਕਰ ਦਾਂਗੇ, ਤੇ ਤਾਂ ਕਿ ਵੀ ਹੁਣ ਵੀ ਮੱਛਰ ਅੰਦਰ ਨੂੰ ਨਾ ਜਾਵੇ। ਲਾਈਟ ਜਗਦੀ ਵੇਖ ਕੇ ਐਵੇਂ ਅੰਦਰ ਫੇਰ ਭਰੂਗਾ। ਵੈਸੇ ਤਾਂ ਆਪਾਂ ਸ਼ਾਮ ਨੂੰ ਫੇਰ ਧੂੰਆਂ ਪਾਵਾਂਗੇ, ਪਰ ਫਿਰ ਵੀ ਦਿਨੇ ਇਹਨਾਂ ਦੇ ਲੜੂਗਾ ਕਿਉਂਕਿ ਦਿਨੇ ਅੰਦਰ ਹੀ ਹੋਣਗੀਆਂ। ਤੇ ਆਪਾਂ ਲਾਈਟ ਬੰਦ ਕਰਤੀ ਆ ਤੇ ਇੱਧਰਲੀ ਵੀ ਕਰਦੇ ਆ ਤੇ ਚੱਲਦੇ ਆ ਰਸੋਈ ਦੇ ਵਿੱਚ, ਬਣਾਉਣੀ ਆ ਚਾਹ। ਲਓ ਜੀ, ਆਪਾਂ ਆ ਗਏ ਆ ਰਸੋਈ ਦੇ ਵਿੱਚ ਤੇ ਬਣਾਉਣੇ ਆ ਚਾਹ ਤੇ ਦਿੰਨੇ ਆ ਬੇਬੇ ਬਾਪੂ ਨੂੰ ਚਾਹ ਬਣਾ ਕੇ, ਨਾਲੇ ਆਪ ਪੀਂਦੇ ਹਾਂ, ਕਿਉਂਕਿ ਇਹ ਤਾਂ ਵੱਡੇ ਦਿਨ ਉੱਠਣਗੇ ਹਜੇ। ਚਲੋ ਜੀ, ਚਾਹ ਆਪਣੀ ਰਹੀ ਹੈ ਉਬਲ ਤੇ ਆਪਾਂ ਪਾਉਣੇ ਆ ਦੁੱਧ। ਤੇ ਇੱਧਰ ਟਾਈਮ ਵੀ ਹੋ ਗਿਆ, ਕਿੰਨਾ ਟਾਈਮ ਹੋ ਗਿਆ? ਪੌਣੇ ਪੰਜ ਹੋਣ ਵਾਲੇ ਆ ਜੀ। ਤੇ ਆਪਾਂ ਚਾਹ 'ਚ ਪਾ ਲਈਏ ਦੁੱਧ। ਹੁਣ ਪਾਉਣੇ ਆਪਾਂ ਚਾਹ 'ਚ ਦੁੱਧ। ਚਾਹ ਫੇਰ ਵੀ ਨਹੀਂ ਵਧੀਆ ਬਣਦੀ, ਕਿਉਂਕਿ ਪਤਾ ਨਹੀਂ ਮੈਨੂੰ ਐਂ ਲੱਗਦਾ ਵੀ ਆਪਦੇ ਘਰ ਦਾ ਦੁੱਧ ਘਰ ਦਾ ਹੀ ਹੁੰਦਾ। ਬਹੁਤ ਲੋਕ ਮੁੱਲ ਦਾ ਦੁੱਧ ਲੈਂਦੇ ਆ, ਪਰ ਪਤਾ ਨਹੀਂ ਕਿਉਂ ਮੈਨੂੰ ਸਬਰ ਜਿਹਾ ਨਹੀਂ ਆਉਂਦਾ ਗਾ ਆਪਦੇ ਦੁੱਧ ਬਿਨਾਂ, ਘਰ ਦੇ ਬਿਨਾਂ। ਆਪਦੀਆਂ ਮੱਝਾਂ ਦਾ ਦੁੱਧ ਹੀ ਵਧੀਆ ਲੱਗਦਾ ਵਾ। ਚਲੋ ਜੀ, ਉਬਾਲਾ ਆਉਂਦਾ ਤਾਂ ਆਪਾਂ ਫੜਾਉਣੇ ਆ ਬੇਬੇ ਬਾਪੂ ਨੂੰ ਚਾਹ ਤੇ ਨਾਲੇ ਆਪ ਪੀਂਦੇ ਆ ਤੇ ਫਿਰ ਬਾਅਦ ਚ ਮਿਲਦੇ ਆ ਜੀ ਤੁਹਾਨੂੰ ਵੱਡੇ ਦਿਨ। ਕਾਫੀ ਹਨੇਰਾ ਹੋਇਆ ਹੈਗਾ ਹਜੇ ਤੇ ਫਿਰ ਆਪਾਂ ਕੰਮ ਧੰਦੇ ਲੱਗੇ ਉਦੋਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਚਲੋ ਜੀ, ਮਿਲਦੇ ਆ ਥੋੜ੍ਹੀ ਦੇਰ ਬਾਅਦ। ਲਓ ਜੀ, ਦਿਨ ਚੜ੍ਹ ਗਿਆ, ਸਾਢੇ ਪੰਜ ਤੋਂ ਉੱਤੇ ਆ ਟਾਈਮ ਜੀ। ਤੇ ਹੁਣ ਆਪਾਂ ਫੇਰ ਆ ਗਏ ਆ ਪਸ਼ੂਆਂ ਦੇ ਵਿੱਚ ਤੇ ਇਹਨਾਂ ਨੇ ਪੱਠੇ ਖਾ ਲਏ ਹੋਣਗੇ, ਆਪਾਂ ਵੇਖਦੇ ਹਾਂ ਤੇ ਨਵਾ ਕੇ ਬਾਹਰ ਕੱਢਦੇ ਹਾਂ, ਮੱਛਰਦਾਨੀ ਲਾਉਣੇ ਆ, ਨਾਲੇ ਠੰਡੇ ਠੰਡੇ ਹੋਣੇ, ਮੱਛਰਦਾਨੀ ਠੀਕ ਕਰਦੇ ਆ, ਮੁੜ ਕੇ ਦੁਪਹਿਰਾ ਚੜ੍ਹ ਜੂਗਾ ਤੇ ਬਾਅਦ ਚ ਆਪਾਂ ਚੁੱਲ੍ਹੇ ਚੌਂਤੇ ਦਾ ਕੰਮ ਕਰਾਂਗੇ, ਪਹਿਲਾਂ ਮੱਛਰਦਾਨੀ ਦਾ ਕੰਮ ਨਿਬੇੜ ਦਈਏ। ਚਲੋ ਜੀ, ਆਪਾਂ ਚੱਲਦੇ ਹਾਂ ਪਸ਼ੂਆਂ ਕੋਲ। ਹਾਂ, ਕਿਵੇਂ? ਗੁੱਡ ਮਾਰਨਿੰਗ ਜੀ। ਲਓ ਜੀ, ਆ ਨਿੱਕੀ ਇਹਨੇ ਛੱਡ ਤੇ ਪੱਠੇ, ਉਹਨਾਂ ਨੇ ਸਾਰਿਆਂ ਨੇ ਖਾ ਲਏ ਆ ਤੇ ਹੁਣ ਆਪਾਂ ਮੱਛਰਦਾਨੀ ਲਾ ਕੇ ਤੇ ਇਹਨਾਂ ਨੂੰ ਨਵਾ ਕੇ ਬਾਹਰ ਕੱਢ ਦਈਏ। ਨਾਲੇ ਤਾਂ ਉਹ ਆਜੂ ਬੂਹਾ ਚੱਕ ਜੂ, ਨਾਲੇ ਝੱਟ ਇੱਥੇ ਹਵਾ ਲੱਗ ਜੂਗੀ, ਥਾਂ ਸੁੱਕ ਜੂਗਾ। ਤੇ ਜਿੰਨਾ ਚਿਰ ਧੁੱਪ ਨਹੀਂ ਆਉਂਦੀ, ਆਪਾਂ ਉੱਥੇ ਜਿੱਥੇ ਰਾਤ ਨੂੰ ਅੱਗੇ ਕਰਦੇ ਸੀ ਉੱਥੇ ਬਾਹਰ ਕੱਢ ਦਿੰਨੇ ਇਹਨਾਂ ਨੂੰ ਨਵਾ ਕੇ, ਝੱਟ ਬਾਹਰ ਬਹਿ ਜਾਣਗੀਆਂ ਤੇ ਸਾਫ਼ ਸਫਾਈ ਕਰ ਦਈਏ ਜੀ ਤੇ ਪਸ਼ੂ ਨਵਾ ਦਈਏ ਤੇ ਮੱਛਰਦਾਨੀ ਲਾ ਦਈਏ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ। ਪਸ਼ੂ ਨਵਾ ਕੇ ਬੰਨ੍ਹਤੇ ਆ ਜੀ, ਪਾਣੀ ਇਹਨਾਂ ਨੇ ਪੀ ਲਿਆ ਵਾ ਤੇ ਇਹ ਇੱਧਰ ਘੰਟਾ ਘੜੀ ਖੜ੍ਹ ਬਹਿ ਜਾਣਗੀਆਂ, ਆਪਦੀ ਮਸਤੀ ਕਰ ਲੈਣਗੀਆਂ ਤੇ ਆਪਾਂ ਇੱਧਰਲਾ ਕੰਮ ਕਰ ਲਈਏ ਜੀ। ਆਹ ਤਾਂ ਅੱਜ ਟਿਕੀ ਖੜੀ ਹੈ।
ਇਹ ਬਹੁਤ ਭੈੜੀ ਹੈ, ਇਹ ਨਹੀਂ ਖੜਦੀ, ਇਹਦੇ ਹਰ ਤੀਜੇ ਦਿਨ ਇਹਦਾ ਸੰਗਲ ਟੁੱਟਿਆ ਰਹਿੰਦਾ। ਹੁਣ ਇਹਦਾ ਇਹ ਜਿਹਾ ਸੰਗਲ ਲਿਆ ਕੇ ਪਾਇਆ, ਇੰਨਾ ਮਜ਼ਬੂਤ ਮੋਟਾ ਮੋਟਾ ਹੀ ਇਹ ਕਿੱਲੇ ਤੇ ਖੜਦੀ ਹੈ ਇਹ। ਤੇ ਚਲੋ ਜੀ, ਆਪਾਂ ਚੱਕ ਲਗੇ ਗੋਹਾ, ਕਿਉਂਕਿ ਉਹਨੇ ਫੋਨ ਕਰਤਾ ਕੰਮ ਵਾਲੀ ਨੇ ਵੀ ਮੈਂ ਅੱਜ ਆ ਨਹੀਂ ਸਕਦੀ ਤੇ ਤੁਸੀਂ ਗੋਹਾ ਇਕੱਠਾ ਕਰ ਦਿਓ, ਮੈਂ ਫੇਰ ਆ ਜੂ। ਪਰ ਉਹਦਾ ਕੋਈ ਪਤਾ ਨਹੀਂ ਜੀ ਸ਼ਾਮ ਨੂੰ ਵੀ, ਤੇ ਆਪਾਂ ਕਿਉਂ ਕੰਮ ਛੱਡਣਾ ਹਨਾ ਵਿੱਚ, ਤੇ ਆਪਾਂ ਆਪਦਾ ਕੰਮ ਨਿਬੇੜਿਆ ਹੀ ਚੰਗਾ ਹੁੰਦਾ। ਤੇ ਦੋ ਬੱਠਲ ਭਰ ਲਏ ਆਪਾਂ ਤੇ ਆਪ ਹੀ ਚੱਕ ਲੈਣਾ ਮੈਂ, ਕਿਉਂਕਿ ਚੁਕਾਉਣ ਵਾਲਾ ਕੋਈ ਘਰੇ ਹੈ ਨਹੀਂ। ਇਹ ਵੀ ਖੇਤ ਨੂੰ ਚਲੇ ਗਏ ਆ ਤੇ ਬੀਜੀ ਚੁਕਾ ਨਹੀਂ ਸਕਦੇ, ਤੇ ਆਪਾਂ ਬੱਠਲਾਂ ਨਾਲ ਚੱਕ ਕੇ ਤੇ ਮੈਂ ਸਾਰਾ ਸੁੰਬਰ ਸੁੰਬਰ ਕੇ ਖੁਰਲੀ ਖੁਰਲੀ ਸਾਫ਼ ਕਰ ਦਿੰਦੇ ਹਾਂ ਆਪਾਂ। ਇਹਨਾਂ ਨੇ ਇਹ ਜਿਹੇ ਕੱਖ ਛੱਡੇ ਆ ਵਿੱਚ, ਤੇ ਸਾਫ਼ ਸਫਾਈ ਕਰਦੇ ਹਾਂ। ਉੱਥੋਂ ਥੋੜ੍ਹਾ ਜਿਹਾ ਪਾਣੀ ਮਾਰ ਦਾਂਗੇ ਨਾਲੀ ਦੇ ਵਿੱਚ, ਕਿਉਂਕਿ ਮੁੜ ਕੇ ਸਮੈਲ ਆਉਣ ਲੱਗ ਜਾਂਦੀ ਹੈ ਪਸ਼ੂਆਂ ਦੇ ਪਿਸ਼ਾਬ ਦੀ। ਤੇ ਬਾਅਦ 'ਚ ਆਪਾਂ ਕਰਦੇ ਹਾਂ ਦੂਜਾ ਕੰਮ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ। ਗੋਹਾ ਚੱਕ ਲਈਏ, ਸਾਫ਼ ਸਫਾਈ ਕਰ ਦਈਏ ਤੇ ਬਾਅਦ 'ਚ ਦਿਖਾਉਣੇ ਆ ਤੁਹਾਨੂੰ। ਆਪਾਂ ਗੋਹਾ ਚੱਕ ਲਿਆ ਜੀ। ਇੱਕ ਗੱਲ ਚੰਗਾ ਹੋਇਆ ਉਹਨੇ ਸੁਬਾਹ ਹੀ ਫੋਨ ਕਰਕੇ ਦੱਸਤਾ ਸੀ ਵੀ ਅੱਜ ਮੈਂ ਆਉਂਦੀ ਨਹੀਂ ਗੀ, ਤੇ ਕੰਮ ਨਿਬੜਿਆ ਹੀ ਚੰਗਾ, ਐਵੇਂ ਢੇਰੀਆਂ ਲੱਗੀਆਂ ਤੇ ਮੱਛਰ ਹੀ ਪੈਦਾ ਹੋਣਾ ਸੀਗਾ। ਕੋਈ ਆਸਰਾ ਨਹੀਂ ਗਾ ਇਸ ਗੱਲ ਦਾ, ਤੇ ਕੰਮ ਆਪਦਾ ਨਿਬੜਿਆ ਹੀ ਚੰਗਾ ਹੁੰਦਾ ਜੀ। ਆਪਦਾ ਕੰਮ ਤਾਂ ਆਪ ਨੂੰ ਸਿਰੇ ਚਾੜ੍ਹਨਾ ਪੈਂਦਾ। ਤੇ ਹੁਣ ਆਪਾਂ ਮੈਂ ਹੁਣ ਕੱਲ੍ਹ ਮੈਥੋਂ ਮੱਛਰਦਾਨੀ ਲਾਉਂਦੇ ਤੇ ਟਾਈਮ ਨਹੀਂ ਲੱਗਾ, ਕਿਉਂਕਿ ਪਸ਼ੂ ਅੰਦਰ ਸੀਗੇ। ਹੁਣ ਮੈਂ ਜਾਲੇ ਲਾਹ ਕੇ ਛੱਤ ਸਾਫ਼ ਕਰ ਲਾਂ ਤੇ ਫੇਰ ਆਪਾਂ ਥੋੜ੍ਹੇ ਟਾਈਮ ਬਾਅਦ ਗੱਲ ਕਰਦੇ ਆ ਜੀ। ਪਸ਼ੂ ਬਹਿ ਗਏ ਆ, ਰੈਸਟ ਕਰ ਰਹੇ ਆ, ਤੇ ਆਪਾਂ ਇੱਧਰਲਾ ਕੰਮ ਕਰ ਲਈਏ। ਲਓ ਜੀ, ਆਪਾਂ ਕਰਤੀ ਸਫਾਈ, ਜਾਲੇ ਵੀ ਤਾਂ ਛੱਤ ਤੋਂ ਲਾਹ ਤੇ, ਤੇ ਫਰਸ਼ ਵੀ ਧੋਤਾ, ਤੇ ਸਭ ਆਪਾਂ ਫੌੜਾ ਬੱਠਲ ਬੁੱਠਲ ਸਭ ਧੋ ਕੇ ਰੱਖਤੇ। ਜਿੰਨਾ ਕੁ ਸਾਈਡਾਂ ਤੋਂ ਗੋਹਾ ਲੱਥਾ ਲਾਹ ਤਾ, ਕਿਉਂਕਿ ਜੀ ਸਾਫ਼ ਸਫਾਈ ਜ਼ਰੂਰੀ ਆ। ਹੁਣ ਥੋੜ੍ਹੀ ਜਿਹੀ ਹਵਾ ਪੈ ਜੂਗੀ ਇਹਨੂੰ, ਥੋੜ੍ਹੀ ਜਿਹੀ ਅੰਦਰ ਧੁੱਪ ਵੀ ਆਉਂਦੀ ਹੈ ਤੇ ਸੁੱਕ ਜੂਗਾ। ਤੇ ਫਿਰ ਉੱਧਰ ਪਸ਼ੂ ਵੀ ਉਤਾਵਲੇ ਹੋਏ ਪਏ ਆ, ਅੱਧੇ ਕੁ ਬਹਿ ਗਏ, ਅੱਧੇ ਕੁ ਖੜ੍ਹੇ ਆ ਵੀ ਸਾਨੂੰ ਅੰਦਰ ਕਰ ਦਿਓ, ਗਰਮੀ ਮਨਾਉਂਦੇ ਆ। ਤੇ ਕੰਮ ਜੇ ਚਾਹੁੰਦੀ ਕਿ ਵੀ ਮੈਂ ਛੇਤੀ ਨਿਬੇੜਨਾ ਤਾਂ ਨਾਲ ਦੀ ਨਾਲ ਗੋਹਾ ਹਟਾ ਕੇ ਵੀ ਸੁੰਬਰੇ ਵਰਗਾ ਤਾਂ ਹੋ ਜਾਂਦਾ ਫੌੜੇ ਦੇ ਨਾਲ, ਤੇ ਅੰਦਰ ਬੰਨ੍ਹ ਕੇ ਤੇ ਕੰਮ ਨਿਬੇੜ ਦਿੰਦੀ। ਪਰ ਕੰਮ ਕਰਨ ਦੇ ਵੀ ਕਈ ਤਰੀਕੇ ਹੁੰਦੇ ਆ ਜੀ। ਤੇ ਜੇ ਆਪਾਂ ਸੁਬਾਹ ਸਦਿਆਂ ਉੱਠਦੇ ਹਾਂ, ਕੰਮ ਨਿਬੇੜਦੇ ਹਾਂ, ਆਪਦੇ ਆਪ ਨੂੰ ਬਿਜੀ ਰੱਖਦੇ ਹਾਂ, ਪਾਠ ਕਰਦੇ ਹਾਂ, ਨਾਲ ਕੰਮ ਕਰਦੇ ਕਰਦੇ ਵਾਹਿਗੁਰੂ ਚੇਤੇ ਰੱਖਦੇ ਹਾਂ, ਤਾਂ ਆਪਾਂ ਲੋਕਾਂ ਦੀ ਨਿੰਦਿਆ ਚੁਗਲੀ ਤੋਂ, ਹੋਰ ਝੰਜਟਾਂ ਤੋਂ ਬਚੇ ਰਹਿੰਦੇ ਹਾਂ ਜੀ ਤੇ ਤੰਦਰੁਸਤ ਰਹਿੰਦੇ ਹਾਂ। ਥੱਕੇ ਟੁੱਟੇ ਹੋਵਾਂਗੇ, ਆਪਾਂ ਨੂੰ ਨੀਂਦ ਜਲਦੀ ਆ ਜੂਗੀ ਤੇ ਜਦੋਂ ਆਪਾਂ ਉੱਠਾਂਗੇ ਆਪਾਂ ਪੂਰੇ ਤਰੋ ਤਾਜ਼ਾ ਫਰੈਸ਼ ਉੱਠਾਂਗੇ। ਮੇਰਾ ਮੰਨਣਾ ਤਾਂ ਇਹ ਵੀ ਗੁੱਡ ਮਾਰਨਿੰਗ ਇਹੀ ਹੁੰਦੀ ਆ। ਸੁਬਾਹ ਜਿੰਨਾ ਵੀ ਹੋ ਸਕੇ ਆਪਦੇ ਆਪ ਨੂੰ ਬੀਜੀ ਰੱਖੋ ਤੇ ਰੈਸਟ ਕਰੋ, ਬੀਜੀ ਰੱਖੋ, ਵਾਹਿਗੁਰੂ ਨਾਲ ਜੁੜੋ, ਤਾਂ ਤੰਦਰੁਸਤ ਰਹੋਗੇ ਤੁਸੀਂ। ਤੇ ਲਓ ਜੀ, ਹੁਣ ਆਪਾਂ ਕਰ ਦਿੰਨੇ ਆ ਪਸ਼ੂ ਅੰਦਰ, ਝੱਟ ਹਵਾ ਪੈ ਜੂਗੀ ਇੱਥੇ ਤੇ ਸੁੱਕਦਾ ਥਾਂ ਤੇ ਫਿਰ ਸਾਰਿਆਂ ਨੂੰ ਦੁਬਾਰਾ ਪਾਣੀ ਵਿਖਾ ਕੇ ਤੇ ਅੰਦਰ ਕਰ ਦਾਂਗੇ। ਮੈਂ ਤਾਂ ਤੁਹਾਨੂੰ ਵੀ ਕਹਿੰਦੀ ਵੀ ਜਿੰਨਾ ਹੋ ਸਕੇ ਆਪਦੇ ਆਪ ਨੂੰ ਬੀਜੀ ਰੱਖੋ, ਕਿਸੇ ਵੀ ਕੰਮ 'ਚ ਬੀਜੀ ਰੱਖੋ, ਆਪਦੇ ਆਪ ਨੂੰ ਬੀਜੀ ਰੱਖੋ, ਤੰਦਰੁਸਤ ਰਹੋਗੇ, ਵਧੀਆ ਰਹੋਗੇ। ਅਤੇ ਤੰਦਰੁਸਤੀ ਨਾਲ ਦੀ ਚੀਜ਼ ਨਹੀਂ ਹੁੰਦੀ ਗੀ। ਜਿਹੜਾ ਬਿਮਾਰ ਹੁੰਦਾ ਬੰਦਾ, ਉਹਨੂੰ ਪੁੱਛ ਕੇ ਦੇਖੋ ਵੀ ਕੀ ਤਕਲੀਫ ਹੁੰਦੀ ਆ, ਬਿਮਾਰੀ ਕੀ ਚੀਜ਼ ਹੁੰਦੀ ਆ। ਤੰਦਰੁਸਤ ਹੈ ਤਾਂ ਸਾਰਾ ਕੁਛ ਹੀ ਆਪਾਂ ਨੂੰ ਖਾਣ ਪੀਣ ਨੂੰ ਵੀ ਚੰਗਾ ਜੀਅ ਕਰਦਾ, ਆਪਾਂ ਚੰਗਾ ਖਾ ਪੀ ਲੈਂਦੇ ਹਾਂ, ਬਾਹਰ ਘੁੰਮ ਫਿਰ ਵੀ ਲੈਂਦੇ ਹਾਂ, ਹੈ ਨਾ, ਆਪਾਂ ਗੱਲਾਂ ਬਾਤਾਂ ਵੀ ਵਧੀਆ ਕਰ ਲੈਂਦੇ ਹਾਂ, ਕੰਮ ਧੰਦਾ ਵੀ ਆਪਾਂ ਵਧੀਆ ਕਰ ਲੈਂਦੇ ਹਾਂ। ਪਰ ਜੇਕਰ ਆਪਾਂ ਤੰਦਰੁਸਤ ਨਹੀਂ ਤਾਂ ਆਪਾਂ ਨੂੰ ਕੁਝ ਵੀ ਚੰਗਾ ਨਹੀਂ ਲੱਗਦਾ, ਚਿੜਚਿੜਾਪਣ ਹੋ ਜਾਂਦਾ ਉਸ ਇਨਸਾਨ ਦੇ ਵਿੱਚ ਜੋ ਬਿਮਾਰ ਰਹਿੰਦਾ। ਅਤੇ ਬੀਜੀ ਨਾਲ ਬੀਜੀ ਰਹਿਣ ਨਾਲ ਇਹੀ ਵਧੀਆ, ਮੇਰੀ ਤਾਂ ਗੁੱਡ ਮਾਰਨਿੰਗ ਇਹੀ ਹੁੰਦੀ ਆ ਜੀ। ਸੁਬਾਹ ਉੱਠਦੀ ਆਪਦੇ ਆਪ ਨੂੰ ਬਿਜ਼ੀ ਕਰ ਲੈਂਦੀ ਹਾਂ, ਰੱਬ ਨਾਲ ਜੁੜੇ ਰਹੋ ਅਤੇ ਵਧੀਆ ਰਹੋਗੇ। ਚਲੋ ਜੀ, ਆਪਾਂ ਕਰ ਦਈਏ ਪਸ਼ੂ ਅੰਦਰ ਅਤੇ ਕੁਤਰ ਲਈਏ ਪੱਠੇ, ਆਪਣੇ ਪੱਠੇ ਕੁਤਰਨ ਵਾਲੇ ਆ। ਆਹ ਚਿੜੀ ਆ ਜੀ, ਰਾਤ ਵੀ ਇਹ ਵਿਚਾਰੀ ਬਾਹਰ ਰਹਿ ਗਈ, ਮੁੜ ਕੇ ਅੰਦਰ ਕੀਤਾ। ਇਹਦਾ ਇੱਥੇ ਆਲ੍ਹਣਾ ਬਹੁਤ ਸੋਹਣਾ ਬਣਾਇਆ, ਇੱਥੇ ਇੱਥੇ ਬਲਬ ਲਾਇਆ ਸੀ ਆਪਣਾ, ਇਸ ਵਿੱਚ ਦੇ ਵਿੱਚ ਹੀ ਇਹਨੇ ਆਪਦਾ ਆਲ੍ਹਣਾ ਬਣਾ ਲਿਆ। ਹੁਣ ਇਹਦੇ ਬੱਚੇ ਹੋਣਗੇ, ਇਹ ਲੈ ਕੇ ਆਉਂਦੀ ਸੁੰਡੀਆਂ ਸਾਂਡੀਆਂ ਜਿਹੀਆਂ, ਉਹ ਖਵਾਉਂਦੀ ਇਹਨਾਂ ਨੂੰ। ਤੇ ਮੈਂ ਮੱਛਰਦਾਨੀ ਪਾਉਂਦੀ ਸੀਗੀ ਤੇ ਮੈਂ ਕਿਹਾ ਹੁਣ ਤਾਂ ਦੁਪਹਿਰਾ ਚੜ੍ਹਿਆ ਹੀ ਆ ਤੇ ਸ਼ਾਮ ਨੂੰ ਫੇਰ ਨਹੀਂ ਟਾਈਮ ਲੱਗਣਾਗਾ, ਤੇ ਵੀ ਹੁਣੇ ਕੰਮ ਨਿਬੇੜਦਾ। ਤੇ ਇੱਧਰ ਆਪਣੇ ਪਸ਼ੂ ਗਏ ਆ ਬਹਿ, ਆਰਾਮ ਕਰ ਰਹੇ। ਹਜੇ ਗੋਹਾ ਤਾਂ ਕਿਸੇ ਨੇ ਕੀਤਾ ਨਹੀਂ ਤੇ ਆਪਾਂ ਹਟਾ ਦਾਂਗੇ। ਜਦੋਂ ਧੋਤਾ ਹੁੰਦਾ ਦੋ ਚਾਰ ਦਿਨ ਤਾਂ ਹੀ ਹੁੰਦਾ ਵੀ ਗੋਹਾ ਇਹਨਾਂ ਨੂੰ ਕਰਨ ਹੀ ਨਾ ਦੇਗੇ ਤੇ ਉਹਦੇ ਹੀ ਹਟਾ ਦਈਏ ਵੀ ਮਿੱਧ ਦੇਣੀਆਂ, ਥਾਂ ਖਰਾਬ ਕਰ ਦੇਣਗੀਆਂ। ਮਸਾਂ ਆਪਾਂ ਥਾਂ ਧੋਤਾ। ਤੇ ਆਹ ਲਓ ਜੀ, ਚਿੜੀ ਵਿਚਾਰੀ ਡਰਦੀ ਫਿਰਦੀ ਹੈ, ਉਹ ਹਲਾਂ ਤੇ ਬਹਿ ਗਈ। ਤੇ ਇਹਨੂੰ ਆਪਾਂ ਕੱਢਦੇ ਹਾਂ ਬਾਹਰ, ਕਿਉਂਕਿ ਮੱਛਰਦਾਨੀ ਆਪਾਂ ਚੱਕਦੇ ਹਾਂ। ਹੁਣ ਮੈਂ ਪਾ ਕੇ ਵੀ ਨਹੀਂ ਸੀ ਆਏ, ਤੁਹਾਨੂੰ ਬਾਹਰੋਂ ਦਿਖਾਉਣੀ ਆ ਵੀ ਕਿਸ ਤਰ੍ਹਾਂ ਪਾਈ ਆ। ਬਾਕੀ ਆ ਕੇ ਸਰਦਾਰ ਜੀ ਕਰ ਲੈਣਗੇ, ਕਿਉਂਕਿ ਕੰਮ ਤਾਂ ਤਾਂ ਮੈਂ ਚੜ੍ਹੀ ਸੀਗੀ, ਪਰ ਇਕੱਲੀ ਕਰਕੇ ਔਖਾ ਲੱਗਦਾ ਮੈਨੂੰ। ਆਪੇ ਉਹ ਸਪੋਰਟ ਕਿਸ ਤਰ੍ਹਾਂ ਲਾਉਂਦੇ ਆ, ਕੀ ਕਰਦੇ ਆ, ਆਪੇ ਦੇਖ ਲੈਣਗੇ ਆ ਕੇ, ਕਿਉਂਕਿ ਸ਼ਾਮ ਤੀਕ ਮੈਂ ਵੇਟ ਨਹੀਂ ਕਰ ਸਕਦੀ ਜੀ। ਇਹਨਾਂ ਦਾ ਕੋਈ ਪਤਾ ਨਹੀਂ ਇਹਨਾਂ ਦਾ ਟਾਈਮ ਮਿਲੇ ਕਿ ਨਾ ਮਿਲੇ, ਫਿਰ ਐਵੇਂ ਵਿਚਾਰੇ ਫੇਰ ਰਾਤ ਨੂੰ ਮੱਛਰ 'ਚ ਰਹਿਣਗੇ। ਤੇ ਹੁਣ ਆਪਾਂ ਜਿਹੜੀ ਉਹ ਆਪਣੀ ਤਾਰ ਪਾਈ ਆ, ਦਿਨੇ ਆਪਾਂ ਇਹ 'ਤੇ ਟੰਗ ਦਾਂਗੇ ਤੇ ਉਧਰ ਦੀ ਆਪਾਂ ਪੱਲੀ ਪਾ ਲਈ ਉੱਥੇ ਤੇ ਉੱਥੋਂ ਦੀ ਲੰਘ ਜਾ ਕਰਾਂਗੇ। ਤੇ ਆਹ ਆਪਾਂ ਹਾਲ ਹੁਲ ਚੁਕਾ ਦਾਂਗੇ, ਨਾਲ ਡਰਮ ਡਰਮ ਕੱਢ ਦਾਂਗੇ। ਪੱਠੇ ਮੇਥੋਂ ਕੁਤਰੇ ਨਹੀਂ ਗਏ, ਕਿਉਂਕਿ ਮੈਂ ਮੱਛਰਦਾਨੀ ਦਾ ਲਾਲਚ ਕਰ ਲਿਆ ਵੀ ਇਹਨੂੰ ਸੈੱਟ ਕਰ ਲਾਂ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਮੈਂ ਮੱਛਰਦਾਨੀ ਸਹੀ ਪਾਈ ਆ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। ਤੇ ਨਾਲੇ ਤੁਹਾਨੂੰ ਦਿਖਾਉਣੀ ਆ ਵੀ ਕਿਵੇਂ ਚੱਕ ਕੇ ਮੈਂ ਆਹ ਰੱਖੀ ਆ ਮੱਛਰਦਾਨੀ ਤਾਰ ਤੇ, ਤੇ ਨਾਲੇ ਆਪਾਂ ਚਿੜੀ ਕੱਢ ਦਈਏ ਬਾਹਰ, ਵਿਚਾਰੀ ਆਪਦੇ ਬੱਚੇ ਰਜਾ ਲੂਗੀ।
ਚਿੜੀ ਨਿਕਲ ਗਈ ਆ ਬਾਹਰ ਤੇ ਆਪਾਂ ਐਂ ਤਾਰ ਤੇ ਟੰਗ ਦਿਆ ਕਰਾਂਗੇ ਮੱਛਰਦਾਨੀ ਜੀ। ਤੇ ਉਹ ਤਾਰ ਹੈਗੀ ਆ ਢਿੱਲੀ, ਉਹ ਖੜਦੀ ਨਹੀਂ ਕੁਛ, ਆਪਾਂ ਰੱਸੀਆਂ ਪਾ ਕੇ ਉਹਨਾਂ ਨੂੰ ਬੰਨ੍ਹ ਦਿਆ ਕਰਾਂਗੇ। ਹੁਣ ਬਾਹਲੀ ਧੁੱਪ ਹੋ ਗਈ ਹੈ ਤੇ ਥੋੜ੍ਹਾ ਜਿਹਾ ਕੰਮ ਆਪਾਂ ਦੁਪਹਿਰੇ ਪੱਠੇ ਪਾਉਣ ਆਏ ਉਦੋਂ ਕਰ ਲਾਂਗੇ ਜਾਂ ਸ਼ਾਮ ਨੂੰ ਕਰ ਲਾਂਗੇ ਜਦੋਂ ਪਰਛਾਵਾਂ ਢਲ ਗਿਆ। ਹਜੇ ਉਹ ਤਾਂ ਚੜ੍ਹੀ ਸੀ ਮੈਂ ਕੋਠੇ ਤੇ, ਉਹ ਉੱਥੇ ਹੀ ਪਈ ਹੈ ਘੋੜੀ ਘੂੜੀ, ਹੁਣ ਨਹੀਂ ਮੈਥੋਂ ਚੱਕੀ ਜਾਂਦੀ। ਪੱਠੇ ਵੀ ਆਪਾਂ ਦੁਪਹਿਰੇ ਕੁਤਰਾਂਗੇ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਤੇ ਮੇਰੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਮੇਰੇ ਚੈਨਲ ਨੂੰ ਜਿਹੜੇ ਨਵੇਂ ਆ ਸਬ ਸਬਸਕ੍ਰਾਈਬ ਵੀ ਕਰ ਲਿਆ ਕਰੋ ਜੀ। ਜਿਨ੍ਹਾਂ ਦਾ ਕੀਤਾ ਹੋਇਆ ਉਹਨਾਂ ਦਾ ਧੰਨਵਾਦ ਜੀ। ਪਰਮਾਤਮਾ ਸਭ ਨੂੰ ਸਫਲਤਾ ਦੇਵੇ, ਖੁਸ਼ੀਆਂ ਦੇਵੇ, ਤੰਦਰੁਸਤੀਆਂ ਦੇਵੇ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਜੀ ਫੇਰ ਇੱਕ ਵਾਰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Okay, bye.